ਆਪਣੀ ਫਿਰ ਸਾਰਿਆਂ ਨੂੰ ਕੰਪਨੀ ਬਣਾਉਣੀ ਪੈਂਦੀ ਹੈਗੀ ਹੈ। ਜੇ ਕੋਈ ਨਹੀਂ ਤਾਂ ਮੰਨ ਲਓ ਤੁਹਾਡੀ ਹੈ ਫੋਰ ਐਗਜ਼ਾਮਪਲ, ਜਾਂ ਮੈਂ ਵਾਂ, ਮੈਂ ਗਾਉਣਾ, ਮੈਨੂੰ ਫਿਰ ਆਪਣੀ ਕੰਪਨੀ ਬਣਾਉਣੀ ਪਊਗੀ, ਗਾਣਾ ਕੋਈ ਰਿਲੀਜ਼ ਨਹੀਂ ਕਰੂਗਾ ਫਿਰ।
ਹਾਂਜੀ। ਨਹੀਂ, ਮੈਂ ਤਾਂ ਸਿੱਧਾ ਸਿੱਧਾ ਗੱਲ ਦੱਸੂ, ਜਿਸ ਬੰਦੇ 'ਚ ਟੈਲੈਂਟ ਹੈ ਨਾ, ਤੁਸੀਂ ਆਪਣਾ ਚੈਨਲ ਖੋਲੋ YouTube ਤੇ ਆਪਣੇ ਨਾਂ ਤੇ, ਆਪਣਾ ਟਿਊਨ ਕੋਰ ਦੇ ਉੱਤੇ ਤੁਸੀਂ ਆਪਣਾ ਜਿਹੜੇ ਉਹਨਾਂ ਕੋਲ ਪੈਕੇਜ ਆ ਉਹ ਲਓ, ਆਪਣੀ ਤੁਹਾਡੇ ਕੋਲ ਗਾਇਕੀ, ਆਪਣੀਆਂ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰੋ।
ਹੂੰ
ਬਸ ਦੁਨੀਆ ਵਰਲਡ ਦੇ ਵਿੱਚ ਹੋਈ ਇੱਦਾਂ ਰਿਹਾ ਆ। ਕੰਪਨੀਆਂ ਤੇ ਸਾਰਾ ਕੁਝ ਛੱਡ ਹੀ ਗਈਆਂ ਖਹਿੜਾ, ਕੰਪਨੀ ਕੋਈ ਕੋਈ ਜਾਣ ਹੀ ਨਹੀਂ ਡਿਆ, ਸਾਰਾ ਆਪਣਾ ਆਪਣੇ ਚੈਨਲ ਤੇ ਡਏ ਨੇ। ਜੇ ਤੁਹਾਡੇ ਟੈਲੈਂਟ ਆ, ਤੁਹਾਨੂੰ ਲੋਕਾਂ ਨੇ ਸੁਣ ਹੀ ਲੈਣਾ ਆ।
ਆਪਣੇ ਲਾ ਹੂੰ ਸੁਣ
ਐਵੇਂ ਕਿਸੇ ਤਰਲੇ ਮਾਰਨ ਦੀ ਲੋੜ ਨਹੀਂ, ਨਾ ਪ੍ਰੋਡਿਊਸਰ ਦੇ, ਨਾ ਕਿਸੇ ਡਾਇਰੈਕਟਰ ਦੀ, ਕਿਸੇ ਦੀ ਲੋੜ ਨਹੀਂ। ਜੇ ਤੁਹਾਡੇ ਉਸ ਲੋਕਾਂ ਨੇ ਸੁਣਨਾ ਨਾ, ਉੱਦਾਂ ਹੀ ਸੁਣ ਲੈਣਾ ਆ। ਸਾਨੂੰ ਕਿੱਥੋਂ ਸੁਣਿਆ ਲੋਕਾਂ ਨੇ? ਸਾਨੂੰ ਤਾਂ ਸੋਸ਼ਲ ਮੀਡੀਆ ਤੋਂ ਸੁਣਿਆ ਲੋਕਾਂ ਨੇ।
ਹੂੰ ਹਾਂ ਹਾਂ
ਜਦੋਂ ਅਸੀਂ ਦੋਵੇਂ ਭਰਾ ਆਏ ਆ, ਸੋਸ਼ਲ ਮੀਡੀਆ ਫੇਸਬੁੱਕ ਤੇ ਮਸ਼ਹੂਰ ਹੋਏ ਆ ਆਪਾਂ, ਤੇ ਸਾਡੇ 'ਚ ਟੈਲੈਂਟ ਹੈਗਾ, ਸਾਨੂੰ ਲੋਕਾਂ ਨੇ ਸੁਣ ਲਿਆ।
ਹੂੰ ਹੂੰ ਹੂੰ
ਜੇ ਸਾਡੇ 'ਚ ਨਹੀਂ ਟੈਲੈਂਟ ਹੈਗਾ, ਉਹ ਗੱਲ ਵੱਖਰੀ ਆ ਕਿ ਲੋਕੀ ਇੱਥੇ ਸੋਨੂ ਸਿੱਧੂ ਵਰਗੇ ਨੂੰ ਜਾਂ ਨੀਟੂ ਸ਼ਟਰ ਵਾਲੇ ਨੂੰ ਪ੍ਰਮੋਟ ਕਰੀ ਜਾਂਦੇ, ਚੰਗੀ ਕਈ ਚੀਜ਼ ਨੂੰ ਨਹੀਂ ਕਰਦੇ, ਹਾਂ ਹਨਾ।
ਇੱਕ ਸੀਪੂ ਸੀਪਾ ਵੀ ਆ ਕੋਈ ਸੀਤੂ।
ਤੇ ਉਹ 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 ਚੀਜ਼ਾਂ ਨੂੰ ਪ੍ਰਮੋਟ ਕਰਨੀ ਤਾਂ ਉਹ ਸਾਡੀ ਮਾਨਸਿਕਤਾ ਤੇ ਉਹ ਚੀਜ਼ ਆ।
ਪਰ ਇੱਕ ਹੋਰ ਨਾ ਵੀਰੇ, ਚਲੋ ਤੁਹਾਡੇ ਕੋਲ ਤਾਂ ਚਾਰ ਸਿਆੜ ਹੈਗੇ ਨੇ ਜੀ, ਅੱਜ ਗਾਣਾ ਇੱਕ ਕੱਢਣਾ, ਮਿਊਜ਼ਿਕ ਤਿਆਰ, ਘੱਟੋ ਘੱਟ ਦਸ ਬਾਰਾਂ ਲੱਖ ਰੁਪਏ ਦਾ ਖਰਚਾ ਹੈਗਾ। ਫਿਰ ਤਾਂ ਜਿਹੜਾ ਮੁੰਡੇ ਕੋਲ ਟੈਲੈਂਟ, ਉਹਦੇ ਕੋਲ ਪੈਸੇ ਨਹੀਂ ਹੈਗੇ, ਉਹ ਤਾਂ ਫਿਰ ਕੰਪਨੀਆਂ ਦੇ ਮੂੰਹ ਵਾਲੀ ਵੇਖੋ।
ਨਹੀਂ ਨਹੀਂ ਭਾਜੀ, ਮੈਂ ਹੁਣ ਨਹੀਂ
ਹਾਂ
ਉਨੀ ਗਾਊ ਭਾਜੀ ਗੱਲ ਰਹਿ ਗਈ।
ਉਹ ਚੀਜ਼ਾਂ ਨਹੀਂ ਭਾਜੀ। ਤੁਸੀਂ ਇੱਥੇ ਕੈਮਰਾ ਫੜੋ, ਜਾ ਕੇ ਕਿਸੇ ਵਾਈਟ ਜਾਂ ਬਲੈਕ ਸਾਈਡ ਦੇ ਉੱਤੇ ਚੱਲ ਜਾਓ, ਉੱਥੇ ਜਾ ਕੇ ਸ਼ੂਟ ਕਰ ਦਿਓ, ਤੇ ਜਾਂ ਕਿਤੇ ਪਿੰਡਾਂ ਖੇਤਾਂ 'ਚ।
ਹੂੰ ਹੂੰ
ਹੁਣ Sidhu Moose Wala ਕੀ ਕਰਦਾ ਸੀ? ਇਸ ਤਰ੍ਹਾਂ ਹੀ ਕਰਦੇ ਪਿੰਡ 'ਚ ਵੀਡੀਓ ਬਣਾ, ਉਹਨੂੰ ਉਹਦੇ ਬੋਲ ਚੱਲਦੇ ਸੀ।
ਹਾਂ
ਇਹ ਤੁਹਾਡੇ ਬੋਲ ਹੀ ਲੋਕਾਂ ਵਿੱਚ ਚੱਲਣਾ, ਤੁਹਾਡਾ ਟੈਲੈਂਟ ਹੀ ਚੱਲਣਾ ਲੋਕਾਂ ਦੇ ਵਿੱਚ। ਕੋਈ ਏਡੀ ਹੁਣ ਮੈਂ ਤੁਹਾਨੂੰ ਦੱਸਦਾ ਜੀ ਇਸ ਗੱਲ ਦੀ, ਅੱਜ ਇੱਕ ਸਿੰਗਰ ਹੋਇਆ ਆਪਣਾ ਆਪਣੇ ਪੰਜਾਬ ਦਾ, ਉਹਨਾਂ ਨੇ ਇੱਕ ਈਪੀ ਕੀਤੀ।
ਹੂੰ ਅੱਛਾ।
ਈਪੀ ਕਹਿੰਦੇ ਅੱਜ ਕੱਲ੍ਹ ਜੇ ਆਪਾਂ ਕੈਸਟ ਨੂੰ ਕਹਿੰਦੇ ਨੇ, ਐਲਬਮ ਨੂੰ, ਉਹਨੂੰ ਈਪੀ ਕਹਿ ਦਿੰਦੇ ਇੰਗਲਿਸ਼ ਦੇ ਵਿੱਚ, ਹੈ ਨਾ।
ਹਾਂ ਹਾਂ ਹੂੰ
ਅਸੀਂ ਗੋਰੇ ਜ਼ਿਆਦਾ ਬਣ ਗਏ ਨਾ।
ਹੂੰ
ਤੇ ਉਹਨੇ ਨਾ ਉਹ ਐਲਬਮ ਕੀਤੀ ਦਸਾਂ ਬਾਰਾਂ ਗੀਤਾਂ ਦੀ, ਥੋੜ੍ਹੇ ਦੋ ਕੁ ਸਾਲ ਹੋ ਗਏ, ਸਾਲ ਡੇਢ ਸਾਲ।
ਹੁੰਦੀ ਹੁੰਦੀ ਗੱਲ। ਅੱਛਾ,
ਭਾਜੀ ਨੇ ਚੜ੍ਹਦੇ ਚੜ੍ਹਦੇ ਰਾਈਟਰ ਦਾ ਵਿੱਚ ਗਾਣਾ ਲਿਆ, ਕਰਨ ਔਜਲੇ ਦਾ, ਮੁੰਡੇ ਸਿੱਧੂ ਦਾ, ਚੜ੍ਹਦੇ ਚੜ੍ਹਦੇ ਵਧੀਆ ਡਾਇਰੈਕਟਰ ਕੋਲ ਨੇ ਵੀਡੀਓ ਕਰਾਈਆਂ, ਤੇ ਕੁੱਤੀਆਂ ਨੇ ਪੁੱਛਿਆ ਉਹਦੀ ਕੈਸਟ ਨੂੰ। ਇਹ ਮੁਕੱਦਰ ਨਹੀਂ ਹੁੰਦਾ, ਜੇ ਚੱਲਣਾ ਨਾ ਉਹ ਕਾਕੇ ਵਰਗੇ ਨੇ ਉਂਝ ਹੀ ਚੱਲ ਜਾਣਾ, ਤੁਸੀਂ ਉਂਝ ਪਾ ਦੋਗੇ ਤੇ ਕਾਕਾ ਚੱਲਣ ਨਹੀਂ ਡਿਆ ਕਿ ਹਨਾ।
ਹਾਂ, ਚੱਲਣ ਡਿਆ ਗਾ।
ਕਈ ਮੁੰਡੇ ਤੁਹਾਨੂੰ ਦੱਸ ਦਿੰਦਾ ਮੈਂ, ਆਹ ਮੁੰਡਾ ਸ਼ੱਬਾ ਆ, ਉਹ ਚੱਲਣ ਡਿਆ। ਯਾਰ ਤੁਹਾਡਾ ਟੈਲੈਂਟ ਨਹੀਂ ਲੁਕਿਆ ਰਹਿਣਾ। ਮੁੰਡੇ ਬੜੇ ਸੋਹਣੇ ਗਾਉਣ ਵਾਲੇ ਆ, ਸਾਡੇ ਮਾਝੇ 'ਚ ਬੜੇ ਮੁੰਡੇ ਵਧੀਆ ਉੱਠੇ ਆ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਆਪਾਂ ਨੂੰ ਸਾਡੀ ਬਹੁਤ ਇੱਜ਼ਤ ਕਰਦੇ ਆ। ਸਿੱਧੂ ਸਾਡੀ ਬੜੀ ਇੱਜ਼ਤ ਕਰਦਾ ਸੀ। ਸਾਰੇ ਮੁੰਡੇ ਆਪਾਂ ਨੂੰ ਜਿਹੜਾ ਨਵਾਂ ਟੈਲੈਂਟ ਹੁਣ ਉੱਠ ਰਿਹਾ ਨਾ, ਇਹ ਬਹੁਤ ਇੱਜ਼ਤ ਕਰਦਾ। ਮੈਂ ਜਿਹੜੇ ਪਹਿਲੇ ਕੰਜਰ ਕਲਾਕਾਰ ਉਹਨਾਂ ਦੀ ਗੱਲ ਕਰਨ ਆ, ਜਿਹੜੇ ਨਵੇਂ ਮੁੰਡੇ ਸਾਡੀ ਬਹੁਤ ਕਰਨਾ ਸਾਡੀ ਬਹੁਤ ਰਿਸਪੈਕਟ ਕਰਦਾ, ਕਰਨ ਔਜਲਾ, ਹਾਂ ਬਹੁਤ ਰਿਸਪੈਕਟ ਕਰਦਾ ਆ।
ਕੌਣ? ਅੱਛਾ, ਉਹਨੂੰ ਕਰਨਾ ਕਹਿੰਦੇ ਤੁਸੀਂ? ਮੈਂ
ਸਾਡਾ ਮੁੰਡਾ ਨਵਾਨ ਸੰਧੂ ਆ, ਆਪਣਾ ਤੇਗੀ ਪੰਨੂ ਆ, ਤੇ ਮੁੰਡਾ ਆਪਣਾ ਸਾਡੇ ਮਾਝੇ ਦੇ ਕਿਹੜੇ ਮੁੰਡੇ ਆ ਹੋਰ ਆਪਣੇ
ਹੂੰ
ਸਾਬੀ ਪਿੰਡ ਰਹਿ
ਸਾਬੀ ਭਿੰਡਰ ਮੁੰਡਾ, ਹਾਂ ਉਹ ਉਹ ਵੀ ਸਾਡੇ ਏਰੀਏ ਦਾ ਆ।
ਦੇਖੋ ਮੁੰਡਾ ਬਾਗੀ ਵੀ ਤੁਹਾਡੇ ਇਲਾਕੇ। ਹਾਂ ਹੂੰ
ਇਹ ਸਾਰੇ ਜਿੰਨੇ ਵੀ ਮੁੰਡੇ ਆ ਨਾ, ਇਹ ਸਾਡੀ ਬਹੁਤ ਇੱਜ਼ਤ ਕਰਦੇ, ਰਿਸਪੈਕਟ ਕਰਦੇ ਤੇ ਬਹੁਤ ਵਧੀਆ ਗਾਉਂਦੇ ਨੇ ਤੇ ਬਹੁਤ ਵਧੀਆ ਲਿਖਦੇ ਨੇ। ਹੁਣ ਨਵਾਨ ਸੰਧੂ ਹੈ ਮੁੰਡਾ, ਬਹੁਤ ਸੋਹਣਾ ਲਿਖਦਾ, ਇਹ ਵਿੱਚ ਲੋਕ ਤੱਥਾਂ ਦੀ ਵੀ ਗੱਲ ਕਰਦਾ, ਲੋਕ ਗੀਤਾਂ ਦੀ ਵੀ ਗੱਲ ਕਰਦਾ, ਵਧੀਆ ਕਲਚਰ ਨੂੰ ਦੇਣ ਦੇ ਰਹੇ ਨੇ।
ਹਨਾ। ਜੇ ਤੁਸੀਂ ਸਟੇਟ ਲੈਵਲ ਤੇ ਵਧੀਆ ਇੰਟਰਨੈਸ਼ਨਲ ਲੈਵਲ ਤੇ ਗਾ ਰਹੇ ਹੋ ਨਾ, ਆਪਣੇ ਵਿਰਸੇ ਨੂੰ ਵੀ ਵਿੱਚ ਵਿੱਚ ਗੱਲਾਂ ਕਰਦੇ ਨੇ, ਹਨਾ। ਬਹੁਤ ਵਧੀਆ ਮੁੰਡੇ ਗਾਉਣ ਵਾਲੇ ਨੇ। ਕੋਈ ਅੱਜ ਕੱਲ੍ਹ ਇਹ ਸਿਸਟਮ ਨਹੀਂ ਬਣਦਾ ਕਿ ਤੁਸੀਂ ਆਹ ਕਲਾਕਾਰ ਜੇ ਤਰਲੇ ਕੱਢੋ ਜਾ ਕੇ ਆਪਣੇ ਰਮਾਨ ਨਾਲ। ਵਧੀਆ ਜਿਹੜਾ ਟੈਲੈਂਟ ਆ, ਮਿਊਜ਼ਿਕ ਕਰੋ ਤੇ ਆਪਣੇ ਗਾਣੇ ਪ੍ਰਮੋਟ ਕਰੋ।
ਪਰ ਪਰ ਇਹ ਜਿਹੜਾ ਤੁਸੀਂ ਦੱਸਿਆ ਕਿ ਇਹ ਤਾਂ ਬਹੁਤ ਵੱਡੀ ਇੱਕ ਪੀੜ ਹੈਗੀ ਹੈ। ਤੁਸੀਂ ਫਿਰ ਜਿੰਨੇ ਨਵੇਂ ਮੁੰਡੇ ਜਾਂ ਤੁਹਾਡੇ ਨਾਲ ਜਿਨ੍ਹਾਂ ਦੇ ਵਿੱਚ ਸੋਚ ਮਿਲਦੀ ਜਾਂ ਵਿਚਾਰ ਮਿਲਦੇ, ਉਹ ਆਪ ਦੇ ਵਿੱਚ ਗੱਲਬਾਤ ਕਰਦੇ ਕਰਦੇ ਹੋ ਕਿ ਯਾਰ ਉਹ ਫਲਾਨਾ ਜਿਹੜਾ ਗੀਤਕਾਰ ਜਾਂ ਫਲਾਣਾ ਗਾਇਕ ਆ, ਟੈਲੈਂਟ ਬਹੁਤ ਆ, ਬਹੁਤ ਸੋਹਣਾ ਲਿਖਦਾ, ਬਹੁਤ ਵਧੀਆ ਗਾ ਵੀ ਲੈਂਦਾ, ਪਰ ਕੋਈ ਪੈਸੇ ਨਹੀਂ ਹੈਗੇ, ਚਲੋ ਆਪਾਂ ਇੱਕ ਰਲ ਮਿਲ ਕੇ ਇਕੱਠੇ ਹੋ ਕੇ ਦਾ ਗਾਣਾ।
ਨਹੀਂ ਕਰੀਦਾ ਆ।
ਅੱਛਾ, ਕਰਦੇ ਹੋ?
ਹਾਂ, ਕਰਦੇ ਆ ਭਾਜੀ। ਮੈਂ ਬਹੁਤ ਰਾਈਟਰ ਜਿਹੜੇ ਪ੍ਰਮੋਟ ਕੀਤੇ ਨੇ, ਬਹੁਤ ਮਿਊਜ਼ਿਕ ਡਾਇਰੈਕਟਰ ਪ੍ਰਮੋਟ ਕੀਤੇ ਨੇ, ਆਪਣੇ ਵਧੀਆ ਵਧੀਆ ਡਾਇਰੈਕਟਰ, ਵੀਡੀਓ ਡਾਇਰੈਕਟਰ ਪ੍ਰਮੋਟ ਕੀਤੇ ਨੇ।
ਅੱਛਾ।
ਮੈਂ ਆਪ ਜਿੰਨੀਆਂ ਵੀ ਵੀਡੀਓ ਮੈਂ ਆਪ ਬਣਵਾਉਣਾ, ਮੈਂ ਸਟੋਰੀਆਂ ਦੱਸ ਕੇ ਤੇ ਨਾ ਉਹਨਾਂ ਮੁੰਡਿਆਂ ਦੇ ਪਾਉਣਾ।
ਕੋਈ ਕੋਈ ਕਲਾਕਾਰ ਨਹੀਂ ਭਾਜੀ ਸਟੇਜ ਤੇ ਜਿਹੜਾ ਰਾਈਟਰ ਨੂੰ ਉਠਾ ਕੇ ਕਹਿੰਦਾ ਆ ਵੀ ਆਹ ਰਾਈਟਰ ਸਾਡਾ,
ਹਾਂ,
ਹਾਂ,
ਹਨਾ।
ਅੱਛਾ, ਤੁਸੀਂ ਕਰ
ਗੁੱਡਵਿਲ, ਅਸੀਂ ਗੁੱਡਵਿਲ ਬਣਾਈ ਸਾਰਿਆਂ ਦੀ, ਜਿੰਨੇ ਸਾਡੇ ਕੋਲ ਰਾਈਟਰ ਆਏ ਨੇ ਉਹ
ਹੂੰ
ਕੋਈ ਨਹੀਂ।
ਸਾਡੇ ਨਾਲ ਮਾੜੀ ਕਰਕੇ ਸਾਨੂੰ ਉਹ ਵਾਹਿਗੁਰੂ ਕਾ ਜਾਣਦਾ ਹੈ, ਹਨਾ।
ਹੂੰ ਚਲੋ ਪਰਮਾਤਮਾ ਜਿੱਥੇ
ਹਾਂ,
ਹਾਂਜੀ, ਅਸੀਂ ਸਾਡੀਆਂ ਸਟੇਜਾਂ ਕੱਢ ਕੇ ਵੇਖ ਲਓ, ਜਿੰਨੇ ਵੀ ਰਾਈਟਰ ਨੇ, ਅਸੀਂ ਉਹਨਾਂ ਨੂੰ ਸਟੇਜਾਂ 'ਤੇ ਠਾਇਆ ਕਿ ਭਈਆ ਤੁਹਾਡੇ ਇਲਾਕੇ ਦਾ ਮਾਣ ਕੋਈ ਰਾਗੀ, ਮੇਰਾ ਮੰਨਣਾ ਹੈ, ਰਾਗੀ, ਢਾਡੀ, ਕਥਾਵਾਚਕ, ਕਵੀਸ਼ਰ, ਕਵੀ, ਇਹ ਜਿੰਨੇ ਵੀ ਆ ਨਾ, ਇਹ ਸਮਾਜ ਦਾ ਨੁਮਾਇੰਦੇ ਹੁੰਦੇ ਨੇ, ਇਹ ਆਈਨਾ ਹੁੰਦੇ ਨੇ।
ਵੀ ਕੋਈ ਰਵੇ। ਹੂੰ
ਇਹਨਾਂ ਲੋਕਾਂ 'ਚ ਵਿਚਰਨਾ ਆ ਅਤੇ ਉਹ ਕਸਬੇ ਦਾ, ਉਹ ਪਿੰਡ ਦਾ ਨਾਂ ਇੰਟਰਨੈਸ਼ਨਲ ਲੈਵਲ ਤੱਕ ਖੜਨਾ ਆ। ਅਤੇ ਉਹ ਤੁਸੀਂ ਇਹਨਾਂ ਨੂੰ ਪ੍ਰਮੋਟ ਕਰਿਆ ਕਰੋ, ਇਹਨਾਂ ਨੂੰ ਧੱਕੇ ਨਾ ਮਾਰਿਆ ਕਰੋ, ਇਹਨਾਂ ਨੂੰ ਸਗੋਂ ਐਪਰੀਸ਼ੀਏਟ ਕਰਿਆ ਕਰੋ, ਇਹਨਾਂ ਨੂੰ ਪਿਆਰ ਦਿਓ ਕਿ ਸਗੋਂ ਲਿਖਣ 'ਚ ਕਾਬਲ ਹੋਣ, ਗਾਉਣ 'ਚ ਕਾਬਲ ਹੋਣ ਅਤੇ ਅੱਗੇ ਵਾਧੂ ਹੋਣ, ਵਧਣ ਸਮਾਜ ਦੇ ਵਿੱਚ। ਇਹਨਾਂ ਦਾ ਇਹਨਾਂ ਨੂੰ ਸਤਿਕਾਰ ਦਿਆ ਕਰੋ। ਉਹ ਅਸੀਂ ਹੀ ਸਟੇਜਾਂ 'ਤੇ ਠਾ ਠਾ ਕਹਿੰਦੇ ਆ, ਕੋਈ ਕਲਾਕਾਰ ਨਹੀਂ ਕਹਿੰਦਾ।
ਵੈਸੇ ਤੁਸੀਂ
ਇੱਥੇ ਦੇ ਇਹੋ ਜਿਹੇ ਕਲਾਕਾਰ ਵੀ ਹੈਗੇ ਨੇ, ਕੋਈ ਇਹੋ ਜਿਹੇ ਰਾਈਟਰ ਵੀ ਹੈਗੇ ਨੇ ਜਿਹੜੇ ਲੋਕ ਵਿਚਾਰੇ ਮਾਤੜ ਵਿਚਾਰੇ ਕੰਡਾਂ ਦੇ ਪੰਡਾ ਗਾਣੇ ਸੁੱਟ ਜਾਂਦੇ ਆ ਤੇ ਉਹ ਕੰਜਰ ਆਪਣਾ ਨਾਂ ਪਾ ਪਾ ਗਾਂਹ ਦੇਈ ਜਾਂਦੇ ਨੇ।
ਹੂੰ
ਉਹ ਵੀ ਹੈਗੇ ਨੇ ਸਮਾਜ ਦੇ ਵਿੱਚ, ਬਹੁਤ ਨੇ, ਤੁਸੀਂ ਜਾਣਦੇ ਹੋਗੇ।
ਇਦਾਂ ਦੇ ਹੈਗੇ ਬਹੁਤ ਸਾਰੇ
ਪੁਰਾਣੇ ਹੀ ਜੇ ਖੋਂਗਣੀ ਕੁੜੇ ਮੁੱਕਣ ਦੇ
ਪੁਰਾਣੇ ਲੁੱਟੀ ਜਾ ਰਹੇ ਹਲੇ ਵੀ।
ਆਹ ਪੁਰਾਣੇ ਲੁੱਟੀ ਜਾਣ ਡੇ।
ਅੱਛਾ, ਇੱਕ ਤਾਂ ਤੁਸੀਂ ਆਪ ਲਿਖਦੇ ਨਾ, ਪ੍ਰਿੰਸ ਨਹੀਂ ਲਿਖਦਾ ਨਾ? ਕਿ ਪ੍ਰਿੰਸ ਲਿਖਦਾ ਕਿ ਰਮੀ ਲਿਖਦਾ ਹੈਗਾ?
ਨਹੀਂ, ਇਹ ਵੀ ਥੋੜਾ ਮੈਂ ਲਿਖਦਾ ਜ਼ਿਆਦਾ, ਹਾਂ, ਇਹ ਵੀ ਲਿਖ ਲੈਂਦਾ ਥੋੜਾ ਬਹੁਤਾ।
ਤੁਸੀਂ ਜ਼ਿਆਦਾ ਤੁਸੀਂ ਲਿਖਦੇ। ਤੇ ਜਦੋਂ ਕੋਈ ਨਵੇਂ ਮੁੰਡੇ ਆਉਂਦੇ ਹੈਗੇ ਨੇ, ਜੇ ਗਾਣਾ ਤੁਹਾਡੇ ਮਨ ਨੂੰ ਲੱਗਾ ਜਾਂ ਉਤਰਿਆ ਗਿਆ ਫੇਰ ਹੀ ਲੈਂਦੇ ਹੈਗੇ ਜਾਂ ਥੋੜਾ ਬਹੁਤ ਆਪ ਵੀ ਸੋਧ ਕਰ ਲੈਂਦੇ?
ਮੈਂ ਨਾ ਕਈ ਵਾਰੀ ਕੀ ਹੁੰਦਾ ਕਿ ਮੈਂ ਜਦੋਂ ਲਿਖਦਾ ਨਾ, ਕੁਝ ਗਾਣੇ ਐਸੇ ਇੱਦਾਂ ਦੇ ਜ਼ਿੰਦਗੀ ਜਿਹੜੇ ਮੈਂ ਪੂਰੇ ਕਰ ਕੀਤੇ ਆ, ਪਰ ਜ਼ਿਆਦਾ ਮੈਂ ਗਾਇਕੀ ਕਰਦਾ ਆ, ਮੇਰਾ ਧਿਆਨ ਗਾਇਕੀ ਵੱਲ ਆ।
ਹੂੰ ਹੂੰ
ਮੈਂ ਮੁੰਡੇ ਨੂੰ ਕਹਿ ਦਿੰਦਾ ਕਿ ਯਾਰ ਆਹ ਮੇਰਾ ਆਈਡੀਆ ਹੀ ਜਾਂ ਆਹ ਹੁੱਕ ਲੈਣੀ, ਇਹ 'ਤੇ ਗਾਣਾ ਪੂਰਾ ਕਰ ਦੇ ਅਤੇ ਨਾਂ ਉਹਦਾ ਪਾ ਦੇਣਾ।
ਅੱਛਾ, ਮਤਲਬ ਜਿਹੜੇ ਜਿਹਨੂੰ ਆਪਾਂ ਕਹਿੰਦੇ ਸਥਾਈ ਹੈ ਤਾਂ ਮੁਖੜਾ ਤਿਆਰ ਕਰਦੇ ਹੋ ਤੁਸੀਂ, ਆਈਡੀਆ ਦਿੰਦੇ।
ਹਾਂ, ਮੈਂ ਆਈਡੀਆ ਦਿੰਦਾ ਇੱਕ,
ਮੇਨ ਗੱਲ ਹੀ ਆਈਡੀ ਦੀ ਹੁੰਦੀ ਹੈ ਨਾ।
ਮੇਨ ਗੱਲ ਹੀ ਆਈਡੀਏ ਦੀ ਆ, ਮੇਨ ਗੱਲ ਹੀ ਹੁੱਕ ਲੈਣ ਦੀ ਆ ਕਿ ਯਾਰ ਆਪਾਂ ਇਸ ਟੌਪਿਕ 'ਤੇ ਗਾਣਾ ਲਿਖਣਾ ਆ, ਆਹ ਚੀਜ਼ ਸਮਾਜ ਦੀ ਆ। ਮੰਨ ਲਓ ਕਿ ਹੁਣ ਜੇ ਮੈਂ ਭਗਤ ਸਿੰਘ 'ਤੇ ਗਾਣਾ ਲਿਖਣਾ, ਭਗਤ ਸਿੰਘ ਭਈ ਆਹ ਆਹ ਉਹਦਾ ਸਿਸਟਮ ਹੀ ਆਹ, ਇਸ ਤਰ੍ਹਾਂ ਸ਼ਹਾਦਤ ਹੋਈ ਆ, ਆਹ ਗੱਲਾਂ, ਪਰ ਲਿਖਣਾ ਤੂੰ ਆਪਣੇ ਢੰਗ ਨਾਲ ਆ, ਉਹਨੂੰ ਕਿਸ ਤਰ੍ਹਾਂ ਚੀਜ਼ ਨੂੰ ਪਰੋਣਾ ਆ ਉਹ ਤੇਰੇ ਵੱਸ ਆ।
ਹੂੰ ਹੂੰ
ਕਿ ਜਾਂ ਮਤਲਬ ਕਿ ਆਹ ਚੀਜ਼ ਆਹ ਸਮਾਜ 'ਚ ਚੀਜ਼ ਚੱਲਣ ਡਈ ਆ, ਜਾਂ ਨਿਊ ਵਰਲਡ ਆਰਡਰ ਦੀ ਗੱਲ ਕਰ ਲਓ ਕਿ ਆਹ ਸਿਸਟਮ ਚੱਲਣ ਡਿਆ, ਉਹਨੂੰ ਮੈਂ ਜਾਣਕਾਰੀ ਦੇਣੀ ਆ, ਆਈਡੀਆ ਦੇਣਾ ਆ, ਲਿਖਣਾ ਉਹਨੇ ਆ, ਮੈਂ ਆਪ ਲਿਖਾਉਣਾ ਆਪ ਹੋ ਕੇ ਨਾਲ।
ਹੂੰ।